ਨਮਸਤੇ। ਸਾਥੋਂ ਇਹ ਭੁੱਲ ਹੋ ਜਾਂਦੀ ਆ ਜਦੋਂ ਅਸੀਂ ਸ਼ਨੀ ਦੀ ਗੱਲ ਕਰਦੇ ਹਾਂ ਵੀ ਸ਼ਨੀ ਸਾਨੂੰ ਖਰਾਬੀ ਦਿੰਦਾ, ਬਾਕੀ ਅੱਠ ਗ੍ਰਹਿ ਨਹੀਂ। ਜਦੋਂ ਬੁੱਧ ਖਰਾਬ ਹੁੰਦਾ, ਗੁਰੂ ਵੀ ਖਰਾਬ ਹੋ ਜਾਂਦਾ, ਤਾਂ ਸ਼ਨੀ ਕੀ ਹੈਗਾ, ਬਾਟਮ ਤੇ ਆ ਜਾਂਦਾ ਹੈਗਾ। ਸਾਰੇ ਗ੍ਰਹਿ ਹੀ ਡਿਪੈਂਡ ਕਰਦੇ ਆ ਕੁੰਡਲੀ ਦੇ ਵਿੱਚ। ਉੱਥੇ ਇਹ ਵੇਖਿਆ ਜਾਂਦਾ ਦਿਸ਼ਾ ਜਾਂ ਅੰਤਰਦਸ਼ਾ ਕਿਸ ਦੀ ਚੱਲ ਰਹੀ ਹੈਗੀ ਆ। ਇਹ ਵੀ ਵੇਖਿਆ ਜਾਏਗਾ ਵੀ ਇੱਕੋ ਗ੍ਰਹਿ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਇਫੈਕਟ ਦਿੰਦਾ। ਜਿਵੇਂ ਕਿ ਸਾੜ ਸਤੀ ਆ, ਸਾੜ ਸਤੀ ਕਿੰਨੇ ਆ ਰਾਸ਼ੀਆਂ ਤੇ ਚੱਲ ਰਹੀ ਆ। ਮੰਨ ਲਓ ਆਪਾਂ ਕਿ ਵੀ ਕੁੰਭ ਰਾਸ਼ੀ ਤੇ ਸਾੜ ਸਤੀ ਚੱਲ ਰਹੀ ਆ, ਸਿੰਘ ਰਾਸ਼ੀ ਤੇ ਢਈਆ ਚੱਲ ਰਿਹਾ ਹੈਗਾ। ਇਹ ਨਹੀਂ ਹੈਗਾ ਵੀ ਸਾਰੇ ਕੁੰਭ ਰਾਸ਼ੀ ਵਾਲੇ ਦੇ ਸੇਮ ਹੋਏਗਾ, ਨਹੀਂ। ਕਿੰਨੇ ਲੋਕੀ ਆ ਕੁੰਭ ਰਾਸ਼ੀ ਵਾਲੇ, ਸਾਰਿਆਂ ਲਈ ਜਿਹੜਾ ਇਫੈਕਟ ਅਲੱਗ-ਅਲੱਗ ਆਏਗਾ। ਮੰਨ ਲਓ ਉਹਨਾਂ ਦੇ ਸ਼ਨੀ ਦੇ ਆਸੇ-ਪਾਸੇ Strong ਗ੍ਰਹਿ ਬੈਠੇ ਹੈਗੇ, ਉਹਨਾਂ ਨੂੰ ਅੱਛਾ ਰਿਜ਼ਲਟ ਮਿਲੇਗਾ। ਮੰਨ ਲਓ ਸ਼ਨੀ ਦੇ ਨਾਲ Strong ਸੂਰਜ ਬੈਠਾ ਹੈਗਾ, ਕੋਈ ਵੀ ਨਹੀਂ ਰੋਕ ਸਕਦਾ ਉਹਨਾਂ ਨੂੰ, ਗੌਰਮੈਂਟ ਜੋਬ ਹਰ ਹਾਲਤ ਵਿੱਚ ਮਿਲ ਕੇ ਰਹੇਗੀ, ਹੈ ਨਾ। ਅਤੇ ਜੇਕਰ ਉਹਨਾਂ ਦੇ ਜਿਹੜਾ ਹੈਗਾ ਸ਼ਨੀ ਦੇ ਨਾਲ ਕਮਜ਼ੋਰ ਗ੍ਰਹਿ ਬੈਠੇ ਹੈਗੇ ਆ, ਸੂਰਜ ਵੀਕ ਬੈਠਾ ਹੈਗਾ, ਉਹ ਕਿੰਨੀ ਮਰਜ਼ੀ ਪੜ੍ਹ ਲਿਖ ਲਓ, ਉਹਨਾਂ ਨੂੰ ਕਦੇ ਵੀ ਗੌਰਮੈਂਟ ਜੋਬ ਨਹੀਂ ਮਿਲ ਸਕਦੀ। ਉਹ ਵਿਚਾਰੇ ਨਾ ਧੱਕੇ ਖਾਂਦੇ ਰਹਿੰਦੇ। ਮਤਲਬ ਜੇਕਰ ਸ਼ਨੀ ਦੇ ਨਾਲ Strong ਗ੍ਰਹਿ ਬੈਠੇ ਹੈਗੇ ਆ, ਵਿਅਕਤੀ ਦੀ ਤਰੱਕੀ ਹੋਏਗੀ ਵੀ ਹੋਏਗੀ, ਕੋਈ ਵੀ ਨਹੀਂ ਰੋਕ ਸਕਦਾ। ਜੇਕਰ ਸ਼ਨੀ ਦੇ ਨਾਲ ਕਮਜ਼ੋਰ ਗ੍ਰਹਿ ਬੈਠੇ ਹੈਗੇ ਆ, ਵਿਅਕਤੀ ਕਿੰਨੀ ਮਰਜ਼ੀ ਮਿਹਨਤ ਕਰ ਲੇ, ਕਿੰਨੀ ਮਰਜ਼ੀ ਮਿਹਨਤ ਕਰ ਲੇ, ਤੇ ਵਿਅਕਤੀ ਕਦੇ ਵੀ ਸਕਸੈਸਫੁਲ ਨਹੀਂ ਹੋਏਗਾ। ਜਿਸ ਤਰ੍ਹਾਂ ਬ੍ਰਹਿਸਪਤੀ ਬੈਠਾ, ਬ੍ਰਹਿਸਪਤੀ ਕੀ ਦਿੰਦਾ? ਫੇਥ ਦਿੰਦਾ ਹੈਗਾ। ਬੁੱਧ ਆ, ਬੁੱਧ ਕੀ ਜੁਗਾੜ ਦਿੰਦਾ। ਜਿਹੜੇ ਵੀ ਬੁੱਧ ਗ੍ਰਹਿ ਵਾਲੇ ਵਿਅਕਤੀ ਆ ਨਾ, ਉਹ ਕੋਈ ਨਾ ਕੋਈ ਜੁਗਾੜ ਲੱਭਦੇ ਰਹਿੰਦੇ ਵੀ ਹਾਂ ਆ ਵੀ ਇੱਦਾਂ ਹੋ ਜੇ ਇੱਦਾਂ, ਉਹ ਦਿਮਾਗ 'ਚ ਹੀ ਸੋਚਦੇ ਰਹਿੰਦੇ ਹੈਗਾ। ਰਾਹੂ ਵਾਲੇ ਆ, ਰਾਹੂ ਕੀ ਹੈ? ਸ਼ੋਰਟਕੱਟ। ਉਹ ਸ਼ੋਰਟ ਹਮੇਸ਼ਾ ਸ਼ੋਰਟਕੱਟ ਅਪਣਾਉਂਦੇ ਹੈਗੇ। ਉਹ ਕਈ ਵਾਰ ਤਾਂ ਇਹ ਵੀ ਸੋਚ ਲੈਂਦੇ ਵੀ ਸ਼ੋਰਟਕੱਟ ਨਾਲ ਪੈਸਾ ਕਿਵੇਂ ਕਮਾਇਆ ਜਾਵੇ। ਠੀਕ ਹੈ, ਆਪਾਂ ਸੋਚਦੇ ਹਾਂ ਕੇਤੂ ਤੇ ਮੰਗਲ ਖਰਾਬ ਗ੍ਰਹਿ ਹੈਗੇ। ਨਹੀਂ, ਜੇਕਰ ਕੇਤੂ ਤੇ ਮੰਗਲ ਦੀ ਪੋਜੀਸ਼ਨ ਸਹੀ ਆ ਨਾ, ਤੁਸੀਂ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚੋਂ ਤੁਹਾਨੂੰ ਕੇਤੂ ਤੇ ਮੰਗਲ ਉੱਥੋਂ ਕੱਢ ਲਿਆਉਣਗੇ। ਇਸੇ ਤਰ੍ਹਾਂ ਜੇਕਰ ਸ਼ਨੀ ਦੇ ਆਲੇ ਦੁਆਲੇ ਵਧੀਆ ਗ੍ਰਹਿ ਬੈਠੇ ਹੈਗੇ ਆ, ਤਾਂ ਸ਼ਨੀ ਦਾ ਬੁਰਾ ਪ੍ਰਭਾਵ ਘੱਟ ਜਾਵੇਗਾ। ਜੇਕਰ ਸ਼ਨੀ ਦੇ ਆਲੇ ਦੁਆਲੇ ਕਮਜ਼ੋਰ ਗ੍ਰਹਿ ਬੈਠੇ ਆ, ਤੇ ਤੁਹਾਡੀ ਪਰੇਸ਼ਾਨੀ ਵੱਧ ਜਾਵੇਗੀ। ਕਈ ਲੋਕਾਂ ਨੂੰ ਨਾ ਸ਼ਨੀ ਦੀ ਢਈਆ ਜਾਂ ਸਾੜ ਸਤੀ ਵਿੱਚ ਵੀ ਸਫਲਤਾ ਮਿਲ ਜਾਂਦੀ ਆ, ਹਨਾ। ਇਹ ਨਾ ਸੋਚੋ ਵੀ ਸਾਡੇ ਤੇ ਸਾੜ ਸਤੀ ਚੱਲ ਚਲੀ ਜਾਂਦੀ ਹੈਗੀ ਆ, ਕੁਛ ਹੋਣਾ ਨਹੀਂ, ਢਈਆ ਚੱਲੀ ਜਾਂਦਾ, ਕੁਛ ਹੋਣਾ ਨਹੀਂ। ਤੁਹਾਡੀ ਕੁੰਡਲੀ ਵਿੱਚ ਇਹ ਵੇਖਣਾ ਪੈਂਦਾ ਹੈਗਾ ਦਿਸ਼ਾ ਜਾਂ ਅੰਤਰ ਦਿਸ਼ਾ ਕਿਹਦੀ ਚੱਲ ਰਹੀ ਹੈਗੀ ਆ।
ਕਈ ਲੋਕਾਂ ਨੂੰ ਸ਼ਨੀ ਦੀ ਸਾੜ ਸਤੀ ਤੇ ਢਈਆ ਵਿੱਚ ਵੀ ਸਫਲਤਾ ਮਿਲ ਜਾਂਦੀ ਹੈ। ਉਹ ਕਿਉਂ? ਕਿਉਂਕਿ ਮਿਹਨਤ ਕਰਦੇ ਆ, ਆਪਣਾ ਗੋਲ ਅਚੀਵ ਕਰਨ ਵਾਸਤੇ ਡਟੇ ਰਹਿੰਦੇ ਆ। ਫਿਰ ਕੀ ਆ? ਫਿਰ ਸ਼ਨੀ ਨੂੰ ਫਲ ਦੇਣਾ ਪੈਂਦਾ। ਸ਼ਨੀ ਫਲ ਕੇ ਸ਼ਨੀ ਕੀ ਹੈਗਾ? ਸ਼ਨੀ ਦਸ ਗੁਣਾ ਜ਼ਿਆਦਾ ਫਲ ਦਿੰਦਾ। ਸ਼ਨੀ ਮਿਹਨਤ ਕਰਾਉਂਦਾ, ਫਿਰ ਸ਼ਨੀ ਕੀ ਹੈ, ਤੁਹਾਨੂੰ ਵਿਆਜ ਸਮੇਤ ਵਾਪਸ ਦਿੰਦਾ ਹੈਗਾ। ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਨਮਸਤੇ।